ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਪਿੰਡ ਵੀਰਪੁਰ।
ਅੱਜ ਵੀਰ ਜੀ ਤੁਸੀਂ ਹਸਪੀਟਲ ਦੇ ਵਿੱਚ ਆਏ, ਕਿਸ ਤਰ੍ਹਾਂ?
ਇਹਨਾਂ ਮੇਰੇ ਘਰ ਦੇ ਗੋਡੇ ਦੋਵੇਂ ਖਰਾਬ ਸੀ, ਬਹੁਤ ਤਕਲੀਫ ਸੀ 6-7 ਮਹੀਨਿਆਂ ਤੋਂ।
ਹਾਂਜੀ।
ਤੇ ਉਹਨਾਂ ਦੇ ਅੱਜ 10 ਦਿਨ ਹੋ ਗਏ ਆਪਰੇਸ਼ਨ ਹੋਏ ਨੂੰ, ਹੁਣ ਤਾਂ ਬਿਲਕੁਲ ਠੀਕ ਹੈ, ਤੁਰਨ ਫਿਰਨ ਲੱਗ ਪਏ।
ਇਹ ਕਿਹੜੇ ਹਸਪੀਟਲ ਤੋਂ ਆਪਰੇਟ ਕਰਾਇਆ ਤੁਸੀਂ?
ਸਿਮਰਨ ਹਸਪਤਾਲ ਤੋਂ, ਡਾਕਟਰ ਜਸਕਰਨ ਸਿੰਘ।
ਤੇ ਕਿੰਨੇ ਦਿਨਾਂ ਤੋਂ ਹੋ ਰਿਹਾ ਆਪਰੇਟ? ਕਿੰਨੇ ਦਿਨਾਂ ਤੋਂ ਇੱਥੇ ਰਹਿ ਰਹੇ ਜੀ?
ਇਹ ਤਾਂ ਸਾਨੂੰ ਹੋ ਗਏ ਜੀ ਅੱਜ 10 ਦਿਨ ਹੋ ਗਏ।
ਤੇ ਹੁਣ ਕਿਵੇਂ ਮਹਿਸੂਸ ਹੋ ਰਿਹਾ ਪੇਸ਼ੈਂਟ?
ਬਹੁਤ ਵਧੀਆ ਜੀ, ਹੁਣ ਤੇ ਤੁਰਨ ਫਿਰਨ ਲੱਗ ਪਏ ਜੀ, ਵਧੀਆ, ਠੀਕ ਠਾਕ।
ਕਿੰਨੇ ਦਿਨਾਂ ਦੇ ਵਿੱਚ ਆਪਰੇਟ ਹੋ ਗਿਆ?
ਇਹ 10 ਦਿਨ ਲੱਗ ਹੀ ਗਏ ਜੀ।
ਰਾਜਵਿੰਦਰ ਕੌਰ।
ਤੇ ਤੁਸੀਂ ਇਸ ਟਾਈਮ ਕਿਹੜੇ ਹਸਪੀਟਲ ਖੜੇ ਜੀ?
ਅਸੀਂ ਸਿਮਰਨ ਹਸਪਤਾਲ।
ਕੀ ਮੁਸ਼ਕਲ ਸੀ ਤੁਹਾਨੂੰ ਜੀ?
ਗੋਡਿਆਂ ਦੀ ਪ੍ਰੋਬਲਮ।
ਜੀ।
ਤੇ ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਰਹਿ ਰਹੇ ਸੀ?
ਇੱਥੇ ਸਾਨੂੰ 8 ਦਿਨ ਹੋ ਗਏ ਅੱਜ।
ਕਿੰਨਵੇਂ ਦਿਨ ਤੁਹਾਡਾ ਆਪਰੇਟ ਹੋ ਗਿਆ ਸੀ?
ਤੀਸਰੇ ਦਿਨ ਹੋ ਗਿਆ।
ਹੁਣ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਹੁਣ ਠੀਕ ਵਾ।
ਵਧੀਆ ਲੱਗ ਰਿਹਾ ਜੀ?
ਹਾਂਜੀ।
ਚੱਲਣ ਫਿਰਨ ਦੇ ਵਿੱਚ ਕੋਈ ਦਿੱਕਤ?
ਨਹੀਂ, ਕੋਈ ਦਿੱਕਤ ਨਹੀਂ।
ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਨੂੰ?
ਬਹੁਤ ਵਧੀਆ।
ਜੀ।
ਗੋਡੇ ਬਹੁਤ ਵਧੀਆ ਪੈਂਦੇ।
ਠੀਕ ਹੈ।
ਹਾਂਜੀ।
ਸੰਧੂ ਸਾਹਿਬ, ਕੀ ਪ੍ਰੋਬਲਮ ਸੀ ਪੇਸ਼ੈਂਟ ਨੂੰ ਜੀ?
ਇਹਨਾਂ ਪੇਸ਼ੈਂਟ ਦੇ ਕਾਫੀ ਦੇਰ ਤੋਂ ਗੋਡਿਆਂ ਦੀ ਸਮੱਸਿਆ ਸੀਗੀ। ਗੋਡੇ ਘਸਣ ਕਰਕੇ ਇਹਨਾਂ ਦੇ ਬਹੁਤ ਜ਼ਿਆਦਾ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਸੀਗਾ ਤੇ ਕਾਫੀ ਜਗ੍ਹਾ ਤੋਂ ਇਹਨਾਂ ਨੇ ਦਵਾਈ ਵਗੈਰਾ ਖਾਧੀ। ਫਿਰ ਅਸੀਂ ਇਹਨਾਂ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਗੋਡੇ ਹੈ ਉਹ ਘਸ ਚੁੱਕੇ ਹੈ ਤੇ ਉਹ ਜਿਹੜੇ ਜੋੜ ਹੀ ਬਦਲਣਾ ਪਵੇਗਾ। ਹੁਣ ਅਸੀਂ ਜਿਹੜਾ ਇਹ ਮਰੀਜ਼ ਹੈ, ਇਹਨਾਂ ਦਾ ਦੋਨੋਂ ਗੋਡਿਆਂ ਦਾ ਜਿਹੜਾ ਜੋੜ ਹੈ ਉਹ ਬਦਲ ਦਿੱਤੇ ਹੈ ਤੇ ਮਰੀਜ਼ ਸਾਡੇ ਕੋਲ ਹੈ, ਇਹਨਾਂ ਨੂੰ ਕਾਫੀ ਫਰਕ ਹੈ ਅੱਗੇ ਨਾਲੋਂ।
ਕਿੰਨਾ ਕੁ ਸਮਾਂ ਲੱਗਾ ਜੀ? ਮਤਲਬ ਮੰਨ ਲਓ ਸਰਜਰੀ ਦਾ ਕਿੰਨਾ ਕੁ ਸ਼ਡਿਊਲ ਪੇਸ਼ੈਂਟ ਨੂੰ ਦੇਣਾ ਪੈਂਦਾ ਸਮਾਂ ਹਸਪੀਟਲ?
ਇਹਦਾ ਜਿਹੜਾ ਮਰੀਜ਼ ਹੈ, ਆਪਰੇਸ਼ਨ ਤੋਂ ਬਾਅਦ 4-5 ਦਿਨ ਅਸੀਂ ਰੱਖਦੇ ਹਾਂ। ਬਾਕੀ ਜਦੋਂ ਆਪਰੇਸ਼ਨ ਹੋ ਜਾਂਦਾ ਹੈ, ਅਗਲੇ ਦਿਨ ਤੋਂ ਮਰੀਜ਼ ਜਿਹੜਾ ਹੈ ਆਪਣਾ ਖੁਦ ਚੱਲ ਫਿਰ ਸਕਦਾ ਹੈ, ਆਪਣੇ ਜਿਹੜੀ ਵੀ ਆਰਾਮ ਨਾਲ ਤੁਰਦਾ ਫਿਰਦਾ ਹੈ, ਕੋਈ ਦਿੱਕਤ ਨਹੀਂ ਆਉਂਦੀ।
ਤੇ ਹੋਰ ਕੋਈ ਮਤਲਬ ਮੰਨ ਲਓ ਕੋਈ ਜਿੱਦਾਂ ਮੰਨ ਲਓ ਆਰਥੋ ਦੀ ਕੋਈ ਸਰਜਰੀਆਂ ਕੋਈ ਮੇਨ ਜਿਹੜੀਆਂ ਹੁੰਦੀਆਂ ਹੋਣ ਤੇ ਇਹਦੇ ਬਾਰੇ ਜਾਣਕਾਰੀ ਦੇਣੀ
ਹਾਂਜੀ, ਅਸੀਂ ਇੱਥੇ ਸਾਰੀਆਂ ਸਰਜਰੀਆਂ ਕਰਦੇ ਹਾਂ ਹੁਣ ਹਸਪੀਟਲ ਦੇ ਵਿੱਚ। ਅਸੀਂ ਗੋਡੇ ਬਦਲਣ ਤੋਂ ਲੈ ਕੇ, ਚੂਲੇ ਬਦਲਣ ਤੋਂ ਲੈ ਕੇ, ਕੋਈ ਵੀ ਹੱਡੀ ਟੁੱਟੀ ਹੋਵੇ ਉਹਦਾ ਆਪਰੇਸ਼ਨ ਕਰਦੇ ਹਾਂ। ਰੀੜ੍ਹ ਦੀ ਹੱਡੀ ਦੇ ਸਾਰੇ ਆਪਰੇਸ਼ਨ ਅਸੀਂ ਜਿਹੜੇ ਆ ਹੁਣ ਹਸਪੀਟਲ ਦੇ ਵਿੱਚ ਕਰਦੇ ਹਾਂ।
ਡਾਕਟਰ ਸਾਹਿਬ, ਇਹ ਕਿਸੇ ਕੋਟੇ 'ਚ ਵੀ ਹੁੰਦੇ ਆ?
ਹਾਂਜੀ, ਆਪਣੇ ਕੋਲ ਹੁਣ ਹਸਪੀਟਲ ਸਾਰੀ ਇੰਸ਼ੋਰੈਂਸ ਕੰਪਨੀਆਂ ਦੇ ਵਿੱਚ ਇੰਪੈਨਲਡ ਹੈ ਤਕਰੀਬਨ ਸਾਰੀਆਂ ਦੇ ਵਿੱਚ, ਤੇ ਉਹਨਾਂ ਦੇ ਵਿੱਚ ਜਿਹੜੀ ਕੈਸ਼ਲੈਸ ਫੈਸਿਲਿਟੀ ਅਸੀਂ ਹਸਪੀਟਲ ਵੱਲੋਂ ਦੇ ਰਹੇ ਹਾਂ ਪੇਸ਼ੈਂਟਸ ਨੂੰ।
ਇੱਕ ਡਾਕਟਰ ਸਾਹਿਬ, ਪੰਜਾਬ ਸਰਕਾਰ ਵੱਲੋਂ 10 ਲੱਖ ਦਾ ਸਿਹਤ ਬੀਮਾ ਯੋਜਨਾ ਜਿਹੜਾ ਲਾਗੂ ਕਰ ਦਿੱਤਾ ਗਿਆ ਵਾ, ਉਹ ਆਪਣੇ ਚਾਲੂ ਹੋ ਚੁੱਕਾ ਹੈ ਜਾਂ ਨਹੀਂ?
ਹਾਂਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਤੇ ਸੈਂਟਰ ਸਰਕਾਰ ਵੱਲੋਂ ਜਿੰਨੀਆਂ ਵੀ ਸਕੀਮਾਂ ਹੈ, ਉਹ ਆਪਣੇ ਹਸਪੀਟਲ 'ਚ ਚਾਲੂ ਨੇ ਤੇ ਨਵੀਂ ਸਕੀਮ ਦੀ ਜਦੋਂ ਵੀ ਨੋਟੀਫਿਕੇਸ਼ਨ ਆਏਗੀ, ਉਹ ਤੁਰੰਤ ਹੀ ਜਿਹੜੀ ਆ ਉਹ ਲਾਗੂ ਹੋ ਜਾਏਗੀ।
ਧੰਨਵਾਦ।
Thank you sir.